ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਪਿੰਡ ਰੰਗੜ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਚਮਕੌਰ ਸਿੰਘ ਸਨ of Ranjit Singh ਦੇ ਘਰ ਪਹੁੰਚੇ ਆ ਜੀ। ਇਸ ਵੀਰ ਦੇ ਦੋ ਮਹੀਨੇ ਪਹਿਲਾਂ ਤਿੰਨ ਐਕਸੀਡੈਂਟ ਹੋਣ ਕਰਕੇ ਦੋਵਾਂ ਲੱਤਾਂ ਦੇ ਚੂਲੇ ਖਰਾਬ ਹੋ ਗਏ ਸੀ। ਇਹਦੇ ਹਾਲ ਰਾਡਾਂ ਵੀ ਪਈਆਂ ਵਾ ਜੀ ਤੇ ਇਹਦਾ ਪੀਜੀਆਈ ਤੋਂ ਆਪਰੇਸ਼ਨ ਹੋਇਆ ਜੀ, ਪੀਜੀਆਈ ਇਲਾਜ ਚੱਲਦਾ ਵਾ। ਵੀਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਦਿਹਾੜੀ ਟੱਪਾ ਕਰਦਾ ਹੈ। ਇਹਦਾ ਹਾਲਾਤ ਵੀ ਘਰ ਦੇ ਠੀਕ ਨਹੀਂ ਸੀ। ਤੇ ਇਹਨੇ ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਵਾਧਾ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਇਲਾਜ ਵਾਸਤੇ ਪੈਸੇ ਚਾਹੀਦੇ ਨੇ, ਪੀਜੀਆਈ ਜਾਣਾ ਪੈਂਦਾ ਵਾ, ਦਵਾਈਆਂ ਦਾ ਖਰਚਾ ਬੜਾ ਵਾ, ਜੋ ਕਿ ਸੰਸਥਾ ਵੱਲੋਂ ਪਝੱਤਰ ਹਜ਼ਾਰ ਰੁਪਈਆ ਇਹਦੇ ਇਲਾਜ ਵਾਸਤੇ ਭੇਜਿਆ ਹੈ ਜੀ, ਇਹਦੇ ਹਵਾਲੇ ਕਰ ਰਹੇ ਹਾਂ ਜੀ। ਸ੍ਰੀ ਗੁਰੂ ਰਾਮਦਾਸ ਦੇ ਚੈਰੀਟੇਬਲ ਵਾਧਾ ਇਟਲੀ ਵਾਲੇ ਵੀਰਾਂ ਭੈਣਾਂ ਦਾ, ਜਿੰਨਾ ਵੀ ਵੀਰਾਂ ਭੈਣਾਂ ਨੂੰ ਇਹ ਮਾਇਆ ਭੇਜੀ ਗਈ ਹੈ, ਇਹਨਾਂ ਨੂੰ ਸ੍ਰੀ ਗੁਰੂ ਰਾਮਦਾਸ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਜੀ। ਇਸ ਤਰ੍ਹਾਂ ਹੀ ਇਹ ਵੀਰ ਸਾਰੇ ਵੀਰ ਭੈਣ ਜੋ ਵੀ ਹੈ, ਇਹ ਸਾਰੇ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਹੁਣ ਪਰਿਵਾਰ ਨੂੰ ਕਹਾਂਗੇ ਇਹ ਵੀ ਇਹਨਾਂ ਦਾ ਸੰਸਥਾ ਦਾ ਧੰਨਵਾਦ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak charity trust Italy ਵਾਲੇ ਭੈਣਾਂ ਅਤੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਇਹਨਾਂ ਨੇ ਮੇਰੀ ਮਜਬੂਰੀ ਨੂੰ ਸਮਝਦਿਆਂ ਮੇਰੇ ਇਲਾਜ ਵਾਸਤੇ ਪਝੱਤਰ ਹਜ਼ਾਰ ਰੁਪਇਆ ਭੇਜਿਆ ਹੈ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਵੀਰਾਂ ਦੀ ਕਮਾਈ ਵਿੱਚ, ਵੀਰਾਂ ਭੈਣਾਂ ਦੀ ਕਮਾਈ ਵਿੱਚ ਚੜ੍ਹਦੀ ਕਲਾ ਨਿਰਦੇਸ਼ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।